ਜਾਂ ਜਿੱਥੋਂ ਮਹਾਰਾਜ ਦਾ ਸਰੂਪ ਆਇਆ ਕਿ ਉਹਨਾਂ ਨੇ ਇਨਕੁਆਰੀ ਨਹੀਂ ਕੀਤੀ ਕਿ ਕਿੱਥੇ ਇਹਨਾਂ ਨੇ ਜਾ ਕੇ ਮਹਾਰਾਜ ਦਾ ਸਰੂਪ ਜਿਹੜਾ ਹੈ ਉਹ ਪ੍ਰਕਾਸ਼ ਕਰਨਾ ਹੈ ਅਸੀਂ ਜਗ੍ਹਾ ਦੀ ਵੈਰੀਫਿਕੇਸ਼ਨ ਕਰੀਏ ਕਿ ਗੁਰਦੁਆਰਾ ਸਾਹਿਬ ਕਿੱਥੇ ਬਣਾਇਆ ਜਾ ਸਕਦਾ ਕਿੱਥੇ ਨਹੀਂ ਬਣਾਇਆ ਜਾ ਸਕਦਾ ਇਸ ਬਿਲਡਿੰਗ ਦੇ ਉੱਪਰ ਸਾਰੀ ਦੇ ਉੱਪਰ ਰਹੱਸਾਂ ਨੇ ਥੱਲੇ ਬੇਸਮੈਂਟ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਹੈ ਉਦੋਂ ਉਥੋਂ ਹੀ ਸਾਰੀਆਂ ਜਿਹੜੀਆਂ ਪਾਈਪਾਂ ਨੇ ਬਿਲਡਿੰਗ ਦੀਆਂ ਗੰਨੀਆਂ ਮੰਦੀਆਂ ਨਿਕਲਦੀਆਂ ਨੇ ਬਿਲਡਿੰਗ ਦੇ ਬਾਹਰ ਇੱਕ ਪੈਪ ਦੇ ਉੱਪਰ ਨਿਸ਼ਾਨ ਸਹਿਬ ਜਿਹੜਾ ਹੈ ਕਿ ਲਗਾਇਆ ਗਿਆ ਆ ਤੇ ਹੁਣ ਜਿਹੜਾ ਮਾਮਲਾ ਵਿਵਾਦ ਜਿਹੜਾ ਪੱਖਿਆ ਹੋਇਆ ਆ ਉਹ ਵਿੱਚ ਦੀ ਲੋਕ ਕਹਿ ਰਹੇ ਆ ਕਿ ਗੋਲਕ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋ ਰਿਹਾ ਆ ਕਿਉਂਕਿ ਹੁਣ ਪੋਰਟੋ ਦੇ ਵਿੱਚ ਇਸ ਗੁਰਦੁਆਰਾ ਸਹਿਬ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਪੁਰਤਗਾਲ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਵਧ ਗਈ ਆ। ਪੁਰਤਗਾਲ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਲੈ ਕੇ ਇੱਕ ਬਵਾਦ ਜਿਹੜਾ ਕਿ ਪਖ ਰਿਹਾ ਆ ਪੂਰੇ ਯੂਰਪ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਉਹਨਾਂ ਨੇ ਇੱਕ ਬਿਲਡਿੰਗ ਦੇ ਥੱਲੇ ਬੇਸਮੈਂਟ ਦੇ ਵਿੱਚ ਕੀਤਾ ਹੋਇਆ ਆ। ਗੁਰਦੁਆਰਾ ਸਾਹਿਬ ਪੁਰਤਗਾਲ ਦੇ ਪੋਰਟੋ ਸ਼ਹਿਰ ਦੇ ਵਿੱਚ ਬਣਿਆ ਹੋਇਆ ਆ ਜਿਹੜੇ ਮੈਂ ਤੁਸੀਂ ਅੱਜਕੱਲ ਸੋਸ਼ਲ ਮੀਡੀਆ ਦੇ ਉੱਪਰ 2-3 ਦਿਨ ਤੋਂ ਵੀਡੀਓ ਦੇਖ ਰਹੇ ਹੋ ਚਾਹੇ ਉਹ ਗ੍ਰੰਥੀ ਸਿੰਘ ਵੱਲੋਂ ਅਰਦਾਸ ਬੇਨਤੀ ਕੀਤੀ ਹੋਵੇ ਗੁਰਦੁਆਰਾ ਸਾਹਿਬ ਨੂੰ ਲੈ ਕੇ ਚਾਹੇ ਵੱਖ-ਵੱਖ ਵੀਰਾਂ ਵੱਲੋਂ ਵੀਡੀਓ ਪਾਈਆਂ ਹੋਣ ਗੱਲ ਹੁਣ ਇਹ ਹੈ ਕਿ ਜਦੋਂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀ ਅੱਜ ਤੋਂ 8-10 ਸਾਲ ਪਹਿਲਾਂ ਉਦੋਂ ਸੰਗਤਾਂ ਇਕੱਠੀਆਂ ਹੋਈਆਂ ਸੀ ਕਿ ਉਦੋਂ ਉਹਨਾਂ ਨੇ ਵਿਰੋਧ ਨਹੀਂ ਕੀਤਾ ਜਾਂ ਜਿੱਥੋਂ ਮਹਾਰਾਜ ਦਾ ਸਰੂਪ ਆਇਆ ਕਿ ਉਹਨਾਂ ਨੇ ਇਨਕੁਆਰੀ ਨਹੀਂ ਕੀਤੀ ਕਿ ਕਿੱਥੇ ਇਹਨਾਂ ਨੇ ਜਾ ਕੇ ਮਹਾਰਾਜ ਦਾ ਸਰੂਪ ਜਿਹੜਾ ਹੈ ਉਹ ਪ੍ਰਕਾਸ਼ ਕਰਨਾ ਹੈ ਅਸੀਂ ਜਗ੍ਹਾ ਦੀ ਵੈਰੀਫਿਕੇਸ਼ਨ ਕਰੀਏ ਤੇ ਗੁਰਦੁਆਰਾ ਸਾਹਿਬ ਕਿੱਥੇ ਬਣਾਇਆ ਜਾ ਸਕਦਾ ਕਿੱਥੇ ਨਹੀਂ ਬਣਾਇਆ ਜਾ ਸਕਦਾ ਇਸ ਬਿਲਡਿੰਗ ਦੇ ਉੱਪਰ ਸਾਰੀ ਦੇ ਉੱਪਰ ਰਹੱਸਾਂ ਨੇ ਥੱਲੇ ਬੇਸਮੈਂਟ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਆ ਉੱਥੋਂ ਉੱਥੋਂ ਹੀ ਸਾਰੀਆਂ ਜਿਹੜੀਆਂ ਪਾਈਪਾਂ ਨੇ ਬਿਲਡਿੰਗ ਦੀਆਂ ਗੰਨੀਆਂ ਮੰਦੀਆਂ ਨਿਕਲਦੀਆਂ ਨੇ ਬਿਲਡਿੰਗ ਦੇ ਬਾਹਰ ਇੱਕ ਪੈਪ ਦੇ ਉੱਪਰ ਨਿਸ਼ਾਨ ਸਾਹਿਬ ਜਿਹੜਾ ਹੈ ਕਿ ਲਗਾਇਆ ਗਿਆ ਆ ਤੇ ਹੁਣ ਜਿਹੜਾ ਮਾਮਲਾ ਵਿਵਾਦ ਜਿਹੜਾ ਪੱਖਿਆ ਹੋਇਆ ਆ ਉਹ ਵਿੱਚ ਦੀ ਲੋਕ ਕਹਿ ਰਹੇ ਆ ਕਿ ਗੋਲਕ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋ ਰਿਹਾ ਆ ਕਿਉਂਕਿ ਹੁਣ ਪੋਰਟੋ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਪੁਰਤਗਾਲ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਵਧ ਗਈ ਆ ਗ੍ਰੰਥੀ ਸਿੰਘ ਵੱਲੋਂ ਸਤਨਾਮ ਸਿੰਘ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਜਿਨ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਜਿਨ੍ਹਾਂ ਨੇ ਬਣਾਇਆ ਹੋਇਆ ਆ ਕਿ ਉਹ ਆਪਣੀਆਂ ਦੁਕਾਨਾਂ ਦੇ ਉੱਪਰ ਦੁੱਧ ਲੈ ਕੇ ਜਾਂਦੇ ਨੇ ਗੱਡੀਆਂ ਭਰ ਕੇ ਆਟਾ ਲੈ ਕੇ ਜਾਂਦੇ ਨੇ ਦਾਲਾਂ ਲੈ ਕੇ ਜਾਂਦੇ ਨੇ ਜਾਂ ਉਥੋਂ ਦੀ ਜਿਹੜੀ ਵੀ ਸਮਗਰੀ ਦਾ ਚੜਾਵਾ ਚੜਦਾ ਆ ਉਹ ਬਾਹਰ ਦੁਕਾਨਾਂ ਦੇ ਉੱਪਰ ਵੇਚੀ ਜਾਂਦੀ ਜਿਹੜੀ ਕਿ ਇੱਕ ਗਲਤ ਗੱਲ ਆ ਜਾਂ ਬਹੁਤ ਸਾਰੇ ਗੁਰਦੁਆਰਾ ਸਾਹਿਬ ਇਦਾਂ ਕਰਦੇ ਨੇ ਉਹ ਸਮਗਰੀ ਬਾਹਰ ਵੇਚਦੇ ਨੇ ਜਿਹੜੇ ਉਹਨਾਂ ਤੋਂ ਪੈਸੇ ਆਉਂਦੇ ਨੇ ਉਹ ਦੁਆਰੇ ਗੁਰਦੁਆਰਾ ਸਾਹਿਬ ਦੇ ਉੱਪਰ ਲਗਾਏ ਜਾਂਦੇ ਨੇ ਜਾਂ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਿੱਤੇ ਜਾਂਦੇ ਨੇ ਕਿਉਂਕਿ ਸਮਗਰੀ ਜਦੋਂ ਜ਼ਿਆਦਾ ਹੁੰਦੀ ਆ ਉਨੀ ਜ਼ਿਆਦਾ ਲਾਗਤ ਨਹੀਂ ਹੁੰਦੀ ਐਕਸਪਾਇਰ ਹੋਣ ਦਾ ਖਰਾਬ ਹੋਣ ਦਾ ਜਿਹੜਾ ਕਿ ਡਰ ਹੁੰਦਾ ਆ ਇਦਾਂ ਹੀ ਜਦੋਂ ਕੋਈ ਵੀ ਰਮਾਲਾ ਸਾਹਿਬ ਦੀ ਭੇਟਾ ਚੜਾਉਂਦਾ ਆ ਤਾਂ ਰਮਾਲਾ ਸਾਹਿਬ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਵੱਲੋਂ ਵਾਪਸ ਦੁਕਾਨਾਂ ਤੇ ਵੇਚੇ ਜਾਂਦੇ ਨੇ ਉੱਥੋਂ ਪੈਸੇ ਆ ਕੇ ਗੁਰਦੁਆਰਾ ਸਾਹਿਬ ਦੇ ਉੱਪਰ ਲਗਾਏ ਜਾਂਦੇ ਨੇ ਇੱਥੇ ਮੈਂ ਨਾ ਤਾਂ ਸਤਨਾਮ ਸਿੰਘ ਨੂੰ ਸਹੀ ਕਹਿ ਰਿਹਾ ਆ ਤੇ ਨਾ ਹੀ ਦੂਜੇ ਪੱਖ ਨੂੰ ਸਹੀ ਕਹਿ ਰਿਹਾ ਆ ਇੱਥੇ ਦੋਨੇ ਹੀ ਗਲਤ ਨੇ ਪਹਿਲੀ ਗੱਲ ਤੇ ਸਤਨਾਮ ਸਿੰਘ ਗਲਤ ਹੈ ਕਿ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਬੇਸਮੈਂਟ ਦੇ ਵਿੱਚ ਕੀਤਾ ਆ ਆਪਾਂ ਨੂੰ ਇਹ ਨਹੀਂ ਪਤਾ ਵੀ ਸਤਨਾਮ ਸਿੰਘ ਦੀ ਉਸ ਟਾਈਮ ਕਿਹੜੀ ਮਜਬੂਰੀ ਰਹੀ ਹੋਣੀ ਆ ਜਿਹੜਾ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਉਸ ਟਾਈਮ ਬਿਲਡਿੰਗ ਦੀ ਬੇਸਮੈਂਟ ਦੇ ਵਿੱਚ ਕੀਤਾ ਸਤਨਾਮ ਸਿੰਘ ਨੂੰ ਲੋਕਾਂ ਸਾਹਮਣੇ ਆਉਣਾ ਚਾਹੀਦਾ ਆ ਆਪਣੇ ਵਿਚਾਰ ਰੱਖਣੇ ਚਾਹੀਦੇ ਆ ਵੀ ਕੀ ਉਹਨਾਂ ਦੀ ਮਜਬੂਰੀ ਰਹੀ ਸੀ ਕਿਉਂ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਉਸ ਟਾਈਮ ਕੀ ਉਹ ਆਪਣੀ ਗਲਤੀ ਮੰਨਦੇ ਆ ਜਾਂ ਨਹੀਂ ਮੰਨਦੇ ਉਹਨਾਂ ਦੀ ਵੀ ਇੱਕ ਵੀਡੀਓ ਉਹਨਾਂ ਦਾ ਵੀ ਪੱਖ ਹੋਣਾ ਚਾਹੀਦਾ ਆ ਨਹੀਂ ਤਾਂ ਵੱਖ-ਵੱਖ ਲੋਕਾਂ ਦੇ ਜਿਹੜੇ ਕਿ ਪੱਖਾ ਉਹ ਆਉਂਦੇ ਰਹਿਣਗੇ ਇੱਕ ਬੰਦਾ ਬਦਨਾਮ ਹੁੰਦਾ ਰਹੂਗਾ ਕਿਉਂਕਿ ਹਮੇਸ਼ਾ ਜਦੋਂ ਵੀ ਕੋਈ ਗੱਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਆ ਤਾਂ ਦੋਨੋਂ ਪੱਖਾਂ ਦੀ ਗੱਲ ਜਿਹੜੀ ਕਿ ਸੁਣਨੀ ਜ਼ਰੂਰੀ ਆ ਫੇਰ ਹੀ ਗੱਲ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਕੀਤੀ ਜਾਂਦੀ ਆ ਹੁਣ ਜਿਹੜਾ ਗ੍ਰੰਥੀ ਸਾਹਿਬ ਵੱਲੋਂ ਵੀਡੀਓ ਜਿਹੜੀ ਕਿ ਵਾਇਰਲ ਕੀਤੀ ਗਈ ਆ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਗਈ ਆ ਉਹ ਗਲਤ ਹੈ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਣਾ ਕੇ ਵਾਇਰਲ ਕੀਤੀ ਗਈ ਆ ਇੱਕ ਵੀਡੀਓ ਉਂਝ ਵੀ ਰਿਕਾਰਡ ਕਰਕੇ ਟਿਕਟੋਕ ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਪਾਈ ਜਾ ਸਕਦੀ ਸੀ ਜਾਂ ਹੋਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀਆਂ ਤੱਕ ਪਹੁੰਚ ਕੀਤੀ ਜਾ ਸਕਦੀ ਸੀ ਜੇਕਰ ਉਹਨਾਂ ਦੇ ਨਾਲ ਗਾਲੀ ਗਲੋਚ ਹੁੰਦਾ ਸੀ ਤਾਂ ਉਹ ਇਹ ਗੱਲ ਰਿਕਾਰਡ ਕਰਕੇ ਵੀ ਜਨਤ ਕਰ ਸਕਦੇ ਸੀਗੇ ਕਿ ਮੇਰੇ ਨਾਲ ਇਸ ਤਰੀਕੇ ਦਾ ਗਾਲੀ ਗਲੋਚ ਹੁੰਦਾ ਆ ਗੱਲ ਸੰਗਤਾਂ ਦੇ ਵਿੱਚ ਕਰਦੇ ਸੰਗਤਾਂ ਦੇ ਨਾਲ ਵੀਡੀਓ ਬਣਾਉਂਦੇ ਉੱਥੇ ਰਿਕਾਰਡ ਕਰਦੇ ਕਿ ਵੀ ਕੀ ਤੁਹਾਨੂੰ ਲੱਗਦਾ ਵੀ ਗੁਰਦੁਆਰਾ ਸਾਹਿਬ ਇਹ ਗਲਤ ਜਗ੍ਹਾ ਦੇ ਉੱਪਰ ਮਹਾਰਾਜ ਦਾ ਪ੍ਰਕਾਸ਼ ਜਿਹੜਾ ਕੀਤਾ ਹੋਇਆ ਆ ਤੇ ਵੀ ਆਪਾਂ ਸੰਗਤ ਜੀ ਪੈਸੇ ਇਕੱਠੇ ਕਰੀਏ ਇੱਕ ਹੋਰ ਜਗ੍ਹਾ ਲੈ ਕੇ ਮਹਾਰਾਜ ਦਾ ਪ੍ਰਕਾਸ਼ ਆਪਾਂ ਕਿਸੇ ਹੋਰ ਜਗ੍ਹਾ ਦੇ ਉੱਪਰ ਕਰੀਏ ਆਪਣੀਆਂ ਜੇਕਰ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਗੱਲ ਫੇਰ ਉੱਥੇ ਆ ਜਾਂਦੀ ਆ ਕਿ 8-10 ਸਾਲਾਂ ਤੋਂ ਸੰਗਤਾਂ ਸੁੱਤੀਆਂ ਸੀ ਸੰਗਤਾਂ ਨੂੰ ਨਹੀਂ ਸੀ ਪਤਾ ਵੀ ਜੋ ਕੁਝ ਹੋ ਰਿਹਾ ਉਹ ਗਲਤ ਹੋ ਰਿਹਾ ਹੈ ਗਲਤ ਜਗ੍ਹਾ ਹੈ ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੇ ਆ ਆਪੋ ਆਪਣੇ ਸਾਰੇ ਕਨੇ ਵਿਚਾਰ ਜ਼ਰੂਰ ਰੱਖਣੇ ਆ ਵੀ ਕੀ ਤੁਸੀਂ ਇਸ ਬਾਰੇ ਸੋਚਦੇ ਹੋ ਵੀ ਗਲਤ ਹੈ ਜਾਂ ਸਹੀ ਹੈ ਵੀਡੀਓ ਸ਼ੇਅਰ ਜ਼ਰੂਰ ਕਰਿਓ ਪੁਰਤਗਾਲ ਦੇ ਵਿੱਚ ਗੁਰਦੁਆਰਾ ਸਾਹਿਬ ਨੂੰ ਲੈ ਕੇ ਇੱਕ ਅਵਾਦ ਜਿਹੜਾ ਕਿ ਭਖ ਰਿਹਾ ਆ ਪੂਰੇ ਯੂਰਪ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਉਹਨਾਂ ਨੇ ਇੱਕ ਬਿਲਡਿੰਗ ਦੇ ਥੱਲੇ ਬੇਸਮੈਂਟ ਦੇ ਵਿੱਚ ਕੀਤਾ ਹੋਇਆ ਆ ਗੁਰਦੁਆਰਾ ਸਾਹਿਬ ਪੁਰਤਗਾਲ ਦੇ ਪੋਰਟੋ ਸ਼ਹਿਰ ਦੇ ਵਿੱਚ ਬਣਿਆ ਹੋਇਆ ਆ ਜਿਹੜੇ ਮੈਂ ਤੁਸੀਂ ਅੱਜਕੱਲ ਸੋਸ਼ਲ ਮੀਡੀਆ ਦੇ ਉੱਪਰ 2-3 ਦਿਨ ਤੋਂ ਵੀਡੀਓ ਦੇਖ ਰਹੇ ਹੋ ਕਿ ਅਰੇ ਉਹ ਗ੍ਰੰਥੀ ਸਿੰਘ ਵੱਲੋਂ ਅਰਦਾਸ ਬੇਨਤੀ ਕੀਤੀ ਹੋਵੇ ਗੁਰਦੁਆਰਾ ਸਾਹਿਬ ਨੂੰ ਲੈ ਕੇ ਚਾਹੇ ਵੱਖ-ਵੱਖ ਵੀਰਾਂ ਵੱਲੋਂ ਵੀਡੀਓ ਪਾਈਆਂ ਹੋਣ ਗੱਲ ਹੁਣ ਇਹ ਹੈ ਕਿ ਜਦੋਂ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਸੀ ਅੱਜ ਤੋਂ 8-10 ਸਾਲ ਪਹਿਲਾਂ ਉਦੋਂ ਸੰਗਤਾਂ ਇਕੱਠੀਆਂ ਹੋਈਆਂ ਸੀ ਕਿ ਉਦੋਂ ਉਹਨਾਂ ਨੇ ਵਿਰੋਧ ਨਹੀਂ ਕੀਤਾ ਜਾਂ ਜਿੱਥੋਂ ਮਹਾਰਾਜ ਦਾ ਸਰੂਪ ਆਇਆ ਕਿ ਉਹਨਾਂ ਨੇ ਇਨਕੁਆਰੀ ਨਹੀਂ ਕੀਤੀ ਕਿ ਕਿੱਥੇ ਇਹਨਾਂ ਨੇ ਜਾ ਕੇ ਮਹਾਰਾਜ ਦਾ ਸਰੂਪ ਜਿਹੜਾ ਹੈ ਉਹ ਪ੍ਰਕਾਸ਼ ਕਰਨਾ ਹੈ ਅਸੀਂ ਜਗ੍ਹਾ ਦੀ ਵੈਰੀਫਿਕੇਸ਼ਨ ਕਰੀਏ ਕਿ ਗੁਰਦੁਆਰਾ ਸਾਹਿਬ ਕਿੱਥੇ ਬਣਾਇਆ ਜਾ ਸਕਦਾ ਕਿੱਥੇ ਨਹੀਂ ਬਣਾਇਆ ਜਾ ਸਕਦਾ ਇਸ ਬਿਲਡਿੰਗ ਦੇ ਉੱਪਰ ਸਾਰੀ ਦੇ ਉੱਪਰ ਰਹਿਸ਼ਾਂ ਨੇ ਥੱਲੇ ਬੇਸਮੈਂਟ ਦੇ ਵਿੱਚ ਮਹਾਰਾਜ ਦਾ ਪ੍ਰਕਾਸ਼ ਕੀਤਾ ਹੋਇਆ ਆ ਉਦੋਂ ਉਥੋਂ ਹੀ ਸਾਰੀਆਂ ਜਿਹੜੀਆਂ ਪਾਈਪਾਂ ਨੇ ਬਿਲਡਿੰਗ ਦੀਆਂ ਗੰਨੀਆਂ ਮੰਦੀਆਂ ਨਿਕਲਦੀਆਂ ਨੇ ਬਿਲਡਿੰਗ ਦੇ ਬਾਹਰ ਇੱਕ ਪਾਈਪ ਦੇ ਉੱਪਰ ਨਿਸ਼ਾਨ ਸਾਹਿਬ ਜਿਹੜਾ ਹੈ ਕਿ ਲਗਾਇਆ ਗਿਆ ਆ ਤੇ ਹੁਣ ਜਿਹੜਾ ਮਾਮਲਾ ਵਿਵਾਦ ਜਿਹੜਾ ਪਖਿਆ ਹੋਇਆ ਆ ਉਹ ਵਿੱਚ ਦੀ ਲੋਕ ਕਹਿ ਰਹੇ ਆ ਕਿ ਗੋਲਕ ਨੂੰ ਲੈ ਕੇ ਜਿਹੜਾ ਕਿ ਵਿਵਾਦ ਹੋ ਰਿਹਾ ਆ ਕਿਉਂਕਿ ਹੁਣ ਪੋਰਟੋ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਬਹੁਤ ਜ਼ਿਆਦਾ ਹੁੰਦੀ ਆ ਪੁਰਤਗਾਲ ਦੇ ਵਿੱਚ ਪੰਜਾਬੀਆਂ ਦੀ ਗਿਣਤੀ ਬਹੁਤ ਜ਼ਿਆਦਾ ਵਧ ਗਈ ਆ ਗ੍ਰੰਥੀ ਸਿੰਘ ਵੱਲੋਂ ਸਤਨਾਮ ਸਿੰਘ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਜਿਨ੍ਹਾਂ ਦਾ ਇਹ ਗੁਰਦੁਆਰਾ ਸਾਹਿਬ ਜਿਨ੍ਹਾਂ ਨੇ ਬਣਾਇਆ ਹੋਇਆ ਆ ਕਿ ਉਹ ਆਪਣੀਆਂ ਦੁਕਾਨਾਂ ਦੇ ਉੱਪਰ ਦੁੱਧ ਲੈ ਕੇ ਜਾਂਦੇ ਨੇ ਗੱਡੀਆਂ ਭਰ ਕੇ ਆਟਾ ਲੈ ਕੇ ਜਾਂਦੇ ਨੇ ਦਾਲਾਂ ਲੈ ਕੇ ਜਾਂਦੇ ਨੇ ਜਾਂ ਉਥੋਂ ਦੀ ਜਿਹੜੀ ਵੀ ਸਮਗਰੀ ਦਾ ਚੜਾਵਾ ਚੜਦਾ ਆ ਉਹ ਬਾਹਰ ਦੁਕਾਨਾਂ ਦੇ ਉੱਪਰ ਵੇਚੀ ਜਾਂਦੀ ਆ ਜਿਹੜੀ ਕਿ ਇੱਕ ਗਲਤ ਗੱਲ ਆ ਜਾਂ ਬਹੁਤ ਸਾਰੇ ਗੁਰਦੁਆਰਾ ਸਾਹਿਬ ਇਦਾਂ ਕਰਦੇ ਨੇ ਉਹ ਸਮਗਰੀ ਬਾਹਰ ਵੇਚਦੇ ਨੇ ਜਿਹੜੇ ਉਹਨਾਂ ਤੋਂ ਪੈਸੇ ਆਉਂਦੇ ਨੇ ਉਹ ਦੁਆਰੇ ਗੁਰਦੁਆਰਾ ਸਾਹਿਬ ਦੇ ਉੱਪਰ ਲਗਾਏ ਜਾਂਦੇ ਨੇ ਜਾਂ ਅਕਾਊਂਟ ਦੇ ਵਿੱਚ ਜਮ੍ਹਾਂ ਕਰਾ ਦਿੱਤੇ ਜਾਂਦੇ ਨੇ ਕਿਉਂਕਿ ਸਮਗਰੀ ਜਦੋਂ ਜ਼ਿਆਦਾ ਹੁੰਦੀ ਆ ਉਨੀ ਜ਼ਿਆਦਾ ਲਾਗਤ ਨਹੀਂ ਹੁੰਦੀ ਐਕਸਪਾਇਰ ਹੋਣ ਦਾ ਖਰਾਬ ਹੋਣ ਦਾ ਜਿਹੜਾ ਕਿ ਡਰ ਹੁੰਦਾ ਆ ਇਦਾਂ ਹੀ ਜਦੋਂ ਕੋਈ ਵੀ ਰਮਾਲਾ ਸਾਹਿਬ ਦੀ ਭੇਟਾ ਚੜਾਉਂਦਾ ਆ ਤਾਂ ਰਮਾਲਾ ਸਾਹਿਬ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬ ਵੱਲੋਂ ਵਾਪਸ ਦੁਕਾਨਾਂ ਤੇ ਵੇਚੇ ਜਾਂਦੇ ਨੇ ਉੱਥੋਂ ਪੈਸੇ ਆ ਕੇ ਗੁਰਦੁਆਰਾ ਸਾਹਿਬ ਦੇ ਉੱਪਰ ਲਗਾਏ ਜਾਂਦੇ ਨੇ ਇੱਥੇ ਮੈਂ ਨਾ ਤਾਂ ਸਤਨਾਮ ਸਿੰਘ ਨੂੰ ਸਹੀ ਕਹਿ ਰਿਹਾ ਆ ਤੇ ਨਾ ਹੀ ਦੂਜੇ ਪੱਖ ਨੂੰ ਸਹੀ ਕਹਿ ਰਿਹਾ ਆ ਇੱਥੇ ਦੋਨੇ ਹੀ ਗਲਤ ਨੇ ਪਹਿਲੀ ਗੱਲ ਤੇ ਸਤਨਾਮ ਸਿੰਘ ਗਲਤ ਹੈ ਕਿ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਬੇਸਮੈਂਟ ਦੇ ਵਿੱਚ ਕੀਤਾ ਆ ਆਪਾਂ ਨੂੰ ਇਹ ਨਹੀਂ ਪਤਾ ਵੀ ਸਤਨਾਮ ਸਿੰਘ ਦੀ ਉਸ ਟਾਈਮ ਕਿਹੜੀ ਮਜਬੂਰੀ ਰਹੀ ਹੋਣੀ ਆ ਜਿਹੜਾ ਉਹਨਾਂ ਨੇ ਮਹਾਰਾਜ ਦਾ ਪ੍ਰਕਾਸ਼ ਉਸ ਟਾਈਮ ਬਿਲਡਿੰਗ ਦੀ ਬੇਸਮੈਂਟ ਦੇ ਵਿੱਚ ਕੀਤਾ ਸਤਨਾਮ ਸਿੰਘ ਨੂੰ ਲੋਕਾਂ ਸਾਹਮਣੇ ਆਉਣਾ ਚਾਹੀਦਾ ਆ ਆਪਣੇ ਵਿਚਾਰ ਰੱਖਣੇ ਚਾਹੀਦੇ ਆ ਵੀ ਕੀ ਉਹਨਾਂ ਦੀ ਮਜਬੂਰੀ ਰਹੀ ਸੀ ਕਿਉਂ ਉਹਨਾਂ ਨੇ ਇਹ ਸਾਰਾ ਕੁਝ ਕੀਤਾ ਉਸ ਟਾਈਮ ਕੀ ਉਹ ਆਪਣੀ ਗਲਤੀ ਮੰਨਦੇ ਆ ਜਾਂ ਨਹੀਂ ਮੰਨਦੇ ਉਹਨਾਂ ਦੀ ਵੀ ਇੱਕ ਵੀਡੀਓ ਉਹਨਾਂ ਦਾ ਵੀ ਪੱਖ ਹੋਣਾ ਚਾਹੀਦਾ ਆ ਨਹੀਂ ਤਾਂ ਵੱਖ-ਵੱਖ ਲੋਕਾਂ ਦੇ ਜਿਹੜੇ ਕੇ ਪੱਖਾ ਉਹ ਆਉਂਦੇ ਰਹਿਣਗੇ ਇੱਕ ਬੰਦਾ ਬਦਨਾਮ ਹੁੰਦਾ ਰਹੂਗਾ ਕਿਉਂਕਿ ਹਮੇਸ਼ਾ ਜਦੋਂ ਵੀ ਕੋਈ ਗੱਲ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦੀ ਆ ਤਾਂ ਦੋਨੋਂ ਪੱਖਾਂ ਦੀ ਗੱਲ ਜਿਹੜੀ ਕਿ ਸੁਣਨੀ ਜ਼ਰੂਰੀ ਆ ਫੇਰ ਹੀ ਗੱਲ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਕੀਤੀ ਜਾਂਦੀ ਆ ਹੁਣ ਜਿਹੜਾ ਗ੍ਰੰਥੀ ਸਾਹਿਬ ਵੱਲੋਂ ਵੀਡੀਓ ਜਿਹੜੀ ਕਿ ਵਾਇਰਲ ਕੀਤੀ ਗਈ ਆ ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ ਗਈ ਆ ਉਹ ਗਲਤ ਹੈ ਇੱਕ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਣਾ ਕੇ ਵਾਇਰਲ ਕੀਤੀ ਗਈ ਆ ਇੱਕ ਵੀਡੀਓ ਉਂਝ ਵੀ ਰਿਕਾਰਡ ਕਰਕੇ ਟਿਕਟੋਕ ਦੇ ਉੱਪਰ ਜਾਂ ਫੇਸਬੁੱਕ ਦੇ ਉੱਪਰ ਪਾਈ ਜਾ ਸਕਦੀ ਸੀ ਜਾਂ ਹੋਰ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀਆਂ ਤੱਕ ਪਹੁੰਚ ਕੀਤੀ ਜਾ ਸਕਦੀ ਸੀ ਜੇਕਰ ਉਹਨਾਂ ਦੇ ਨਾਲ ਗਾਲੀ ਗਲੋਚ ਹੁੰਦਾ ਸੀ ਤਾਂ ਉਹ ਇਹ ਗੱਲ ਰਿਕਾਰਡ ਕਰਕੇ ਵੀ ਜਨਤ ਕਰ ਸਕਦੇ ਸੀਗੇ ਕਿ ਮੇਰੇ ਨਾਲ ਇਸ ਤਰੀਕੇ ਦਾ ਗਾਲੀ ਗਲੋਚ ਹੁੰਦਾ ਆ ਗੱਲ ਸੰਗਤਾਂ ਦੇ ਵਿੱਚ ਕਰਦੇ ਸੰਗਤਾਂ ਦੇ ਨਾਲ ਵੀਡੀਓ ਬਣਾਉਂਦੇ ਉੱਥੇ ਰਿਕਾਰਡ ਕਰਦੇ ਕਿ ਵੀ ਕੀ ਤੁਹਾਨੂੰ ਲੱਗਦਾ ਵੀ ਗੁਰਦੁਆਰਾ ਸਾਹਿਬ ਇਹ ਗਲਤ ਜਗ੍ਹਾ ਦੇ ਉੱਪਰ ਮਹਾਰਾਜ ਦਾ ਪ੍ਰਕਾਸ਼ ਜਿਹੜਾ ਕੀਤਾ ਹੋਇਆ ਆ ਤੇ ਵੀ ਆਪਾਂ ਸੰਗਤ ਜੀ ਪੈਸੇ ਇਕੱਠੇ ਕਰੀਏ ਇੱਕ ਹੋਰ ਜਗ੍ਹਾ ਲੈ ਕੇ ਮਹਾਰਾਜ ਦਾ ਪ੍ਰਕਾਸ਼ ਆਪਾਂ ਕਿਸੇ ਹੋਰ ਜਗ੍ਹਾ ਦੇ ਉੱਪਰ ਕਰੀਏ ਆਪਣੀਆਂ ਜੇਕਰ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ ਗੱਲ ਫੇਰ ਉੱਥੇ ਆ ਜਾਂਦੀ ਆ ਕਿ 8-10 ਸਾਲਾਂ ਤੋਂ ਸੰਗਤਾਂ ਸੁੱਤੀਆਂ ਸੀ ਸੰਗਤਾਂ ਨੂੰ ਨਹੀਂ ਸੀ ਪਤਾ ਵੀ ਜੋ ਕੁਝ ਹੋ ਰਿਹਾ ਉਹ ਗਲਤ ਹੋ ਰਿਹਾ ਹੈ ਗਲਤ ਜਗ੍ਹਾ ਆ ਜਵਾਬ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੇ ਆ ਆਪੋ ਆਪਣੇ ਸਾਰੇ ਕਨੇ ਵਿਚਾਰ ਜ਼ਰੂਰ ਰੱਖਣੇ ਆ ਵੀ ਕੀ ਤੁਸੀਂ ਇਸ ਬਾਰੇ ਸੋਚਦੇ ਹੋ ਵੀ ਗਲਤ ਹੈ ਜਾਂ ਸਹੀ ਹੈ ਵੀਡੀਓ ਸ਼ੇਅਰ ਜ਼ਰੂਰ ਕਰਿਓ ਬਹੁਤ ਬਹੁਤ ਸ਼ੁਕਰੀਆ